DainikSavera T V ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਦੋਸਤ ਸਤਪਾਲ ਸਿੰਘ ਡੇੜਕਾ। ਦੇਸ਼ ਵਾਸੀਆਂ ਨੂੰ DainikSavera ਦੀ ਜਗਰਾਉਂ ਟੀਮ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਅੱਜ ਅਸੀਂ ਚੌਂਕ ਵਿੱਚੋਂ ਜਗਰਾਉਂ ਮੇਨ ਚੌਂਕ ਦੇ ਵਿੱਚ ਦੀ ਲੰਘ ਰਹੇ ਸੀ ਤਾਂ ਇੱਥੇ ਪੰਜਾਬ ਪੁਲਿਸ ਵੱਲੋਂ ਇੱਕ ਨਵੇਂ ਸਾਲ ਦਾ ਨਵਾਂ ਸਾਲ ਮਨਾਉਣ ਦਾ ਵੱਖਰਾ ਤਰੀਕਾ ਜਿਹੜਾ ਅਪਣਾਇਆ ਜਾ ਰਿਹਾ ਵਾ ਤੇ ਉਹਦੇ ਕੀ ਕਰ ਰਹੇ ਨੇ, ਆਓ ਤੁਸੀਂ ਵੀ ਤਸਵੀਰਾਂ ਦੇਖੋ। ਜਿਹੜੇ ਬੰਦਿਆਂ ਦੇ ਹੈਲਮਟ ਨਹੀਂ ਲਾਇਆ ਉਹਨਾਂ ਨੂੰ ਫੁੱਲ ਦਿੱਤਾ ਜਾ ਰਿਹਾ ਵਾ ਤੇ ਉਹਨਾਂ ਨੂੰ ਇੱਕ ਇੱਕ ਲੱਡੂ ਵੀ ਖਵਾਇਆ ਜਾ ਰਿਹਾ ਤੇ ਅਵੇਅਰ ਕੀਤਾ ਜਾ ਰਿਹਾ ਕਿ ਤੁਸੀਂ ਆਪਣੀ ਸੇਫਟੀ ਦੇ ਲਈ ਸਿਰ ਤੇ ਹੈਲਮਟ ਜ਼ਰੂਰ ਜਿਹੜਾ ਉਹ ਲਵੋ, ਹੈਲਮਟ ਜ਼ਰੂਰ ਜਿਹੜਾ ਲਵੋ।
ਇੱਥੇ ਹੈ ਕੰਨ ਨੂੰ ਫੋਨ ਵੀ ਲਾਇਆ ਸੀ।
ਸੋ ਕੰਨ ਨੂੰ ਫੋਨ ਵੀ ਲਾਇਆ। ਇਹ ਸਰ, ਇਹ ਤੁਹਾਨੂੰ ਕਿਵੇਂ ਆਈਡੀਆ ਆਇਆ ਵੀ ਅੱਜ ਨਵੇਂ ਸਾਲ ਤੇ ਆਪਾਂ ਅਵੇਅਰ ਲੋਕਾਂ ਨੂੰ ਇਸ ਤਰ੍ਹਾਂ ਕਰੀਏ?
ਸਾਡੇ ਸੀਨੀਅਰ ਅਫਸਰ ਸਰਦਾਰ ਨਵਨੀਤ ਸਿੰਘ ਬੈਂਸ ਜੀ, ਐਸਐਸਪੀ ਸਾਹਿਬ ਜਗਰਾਉਂ ਜੀ ਦੇ ਨਿ- ਦਿਸ਼ਾ ਨਿਰਦੇਸ਼ਾਂ ਹੇਠ, ਡੀਐਸਪੀ ਸਾਹਿਬ ਸਰਦਾਰ ਧਰਮਿੰਦਰ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇਹ ਸਾਰਾ ਕੁਝ ਚੱਲ ਰਿਹਾ ਸਰ, ਵੀ ਨਵੇਂ ਸਾਲ ਦੇ ਵਿੱਚ ਕੁਝ ਨਵਾਂ ਪੰਜਾਬ ਪੁਲਿਸ ਕਰੇ, ਟ੍ਰੈਫਿਕ ਪੁਲਿਸ ਕਰੇ।
ਹੂੰ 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 ਹੂੰ
ਜਿਵੇਂ ਕਿ ਇਹਨਾਂ ਨੇ ਹੈਲਮਟ ਨਹੀਂ ਪਾਇਆ, ਇਹਨਾਂ ਨੂੰ ਅਵੇਅਰ ਕਰ ਰਹੇ ਆ ਵੀ ਨਵੇਂ ਸਾਲ ਵਿੱਚ ਵੀ ਤੁਸੀਂ ਆਹ ਕੰਮ ਸ਼ੁਰੂ ਕਰੋ। ਪਹਿਲਾਂ ਵੀ ਕਈ ਵਾਰ ਕੈਂਪ ਵਗੈਰਾ ਲੱਗੇ ਆ ਸਾਡੇ। ਹੁਣ ਇਹ ਫੁੱਲ ਦੇ ਕੇ ਔਰ ਮੂੰਹ ਮਿੱਠਾ ਕਰਵਾ ਕੇ ਇਹਨਾਂ ਨੂੰ ਕਹਿ ਰਹੇ ਆ ਵੀ ਤੁਸੀਂ ਸਰ ਹੈਲਮਟ ਪਾਓ।
ਹੂੰ
ਇਹ ਫੋਨ ਸੁਣ ਫੋਨ ਵੀ ਸੁਣ ਰਹੇ ਸੀਗੇ ਇਹਨਾਂ ਦੇ।
ਹੂੰ
ਹੁਣ ਇਹਨਾਂ ਨੂੰ ਅਵੇਅਰ ਕਰ ਰਹੇ ਆ, ਚਲਾਨ ਨਹੀਂ ਭਰਿਆ ਜਾਊਗਾ।
ਜੀ ਜੀ ਕੀ ਤੁਹਾਨੂੰ ਪੰਜਾਬ ਪੁਲਿਸ ਦਾ ਇਹ ਤਰੀਕਾ ਵਧੀਆ ਲੱਗਿਆ?
ਹਾਂਜੀ, ਵਧੀਆ ਲੱਗਿਆ ਜੀ।
ਚਲਾਨ ਜੇ ਤੁਹਾਡਾ ਹੋ ਜਾਂਦਾ, ਹੈਲਮਟ ਤੁਸੀਂ ਪਾਇਆ ਨਹੀਂ ਤੇ ਤੁਹਾਨੂੰ ਚਲਾਨ ਦੇ ਬਦਲੇ ਫੁੱਲ ਮਿਲ ਰਿਹਾ ਵਾ, ਕੀ ਸੋਚਦੇ ਹੋ?
ਬਹੁਤ ਵਧੀਆ, ਖੁਸ਼ੀ ਹੈ।
ਤੇ ਫਿਰ ਅੱਗੇ ਤੋਂ ਹੈਲਮਟ?
ਹਾਂਜੀ, ਪਾ ਕੇ ਆਵਾਂਗੇ।
ਸੋ ਤੁਸੀਂ ਦੇਖਦੇ ਹੋ ਵੀ ਅੱਗੇ ਤੋਂ ਹੈਲਮਟ ਪਾਉਣ ਦਾ ਵੀ ਜਿਹੜਾ ਲੋਕਾਂ ਨੇ ਇਹ ਪ੍ਰੋਮਿਸ ਕੀਤਾ ਵਾ। ਕਾਰ ਸਵਾਰ ਨੂੰ ਰੋਕਿਆ ਗਿਆ ਹੈ, ਦੇਖਦੇ ਹਾਂ ਪੰਜਾਬ ਪੁਲਿਸ ਕੀ ਕਰ ਰਹੀ ਹੈ। ਸੀਟ ਬੈਲਟ ਸੀਟ ਬੈਲਟ ਨਹੀਂ ਲੱਗੀ ਤਾਂ ਕਰਕੇ ਰੋਕਿਆ ਗਿਆ ਤੇ ਸੀਟ ਬੈਲਟ ਨਾ ਲੱਗੀ ਹੋਣ ਕਾਰਨ ਸੀਟ ਬੈਲਟ ਲਵਾਈ ਜਾ ਰਹੀ ਹੈ ਤੇ ਇੱਕ ਫੁੱਲ ਦਿੱਤਾ ਜਾ ਰਿਹਾ, ਨਾਲ ਦੀ ਨਾਲ ਲੱਡੂ ਵੀ ਜਿਹੜਾ ਉਹ ਖਵਾਇਆ ਜਾ ਰਿਹਾ। ਨਵੇਂ ਸਾਲ ਦੀਆਂ ਵਧਾਈਆਂ ਪੰਜਾਬ ਪੁਲਿਸ ਵੱਲੋਂ, ਜਗਰਾਉਂ ਪੁਲਿਸ ਵੱਲੋਂ ਸਪੈਸ਼ਲੀ ਇਹ ਦਿੱਤੀਆਂ ਜਾ ਰਹੀਆਂ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਹੈ ਵੀ ਜਦੋਂ ਕੋਈ ਪੁਲਿਸ ਦਾ ਅਫਸਰ ਕੋਈ ਪੈਸੇ ਲੈਂਦਾ ਇਸ ਤਰ੍ਹਾਂ ਨਾਕੇ ਦੇ ਉੱਪਰ ਜਦੋਂ ਪੈਸੇ ਲੈਂਦਾ ਤੁਸੀਂ ਦੇਖਦੇ ਹੋ, ਕੋਈ ਵੀਡੀਓ ਫੜਦੇ ਹੋ, ਉਹਨੂੰ ਬੜੀ ਤੁਸੀਂ ਦਵਾ ਦਵ ਆਏ ਫਟਾਕ ਦੇਣੇ ਸ਼ੇਅਰ ਕਰਦੇ ਹੋ ਕਿ ਪੈਸੇ ਲਏ ਗਏ ਆ, ਚਲਾਨ ਦੇ ਪੈਸੇ ਲਏ ਗਏ ਜਾਂ ਚਲਾਨ ਕੱਟਿਆ ਜਾ ਰਿਹਾ। ਪਰ ਅੱਜ ਜੇ ਪੰਜਾਬ ਪੁਲਿਸ ਫੁੱਲ ਦੇ ਕੇ, ਗੁਲਾਬ ਦੇ ਫੁੱਲ ਦੇ ਕੇ ਲੋਕਾਂ ਨੂੰ ਅਵੇਅਰ ਕਰ ਰਹੀ ਆ, ਤਾਂ ਇਸ ਵੀਡੀਓ ਨੂੰ ਵੀ ਸ਼ੇਅਰ ਕਰਨਾ ਬਣਦਾ ਹੈ। ਹਾਂਜੀ ਬਾਈ ਜੀ, ਅੱਜ ਅੱਜ ਪੰਜਾਬ ਪੁਲਿਸ ਜਿਹੜਾ ਸੀਟ ਬੈਲਟ ਤੁਹਾਡੇ ਲੱਗੀ ਨਹੀਂ ਸੀ, ਤੁਹਾਡਾ ਚਲਾਨ ਵੀ ਤੁਹਾਨੂੰ ਪਤਾ ਕਿੰਨਾ ਭਾਰੀ ਹੈਵੀ ਚਲਾਨ ਹੋ ਗਏ ਆ, ਤੇ ਤੁਹਾਨੂੰ ਚਲਾਨ ਦੀ ਬਜਾਏ ਇੱਕ ਫੁੱਲ ਤੇ ਇੱਕ ਲੱਡੂ ਮਿਲਿਆ, ਕੀ ਸੋਚਦੇ ਹੋ ਕਿ ਕੀ ਪੰਜਾਬ ਪੁਲਿਸ, ਜਗਰਾਉਂ ਪੁਲਿਸ ਦਾ ਸਪੈਸ਼ਲੀ ਕੀ ਕਹੋਗੇ?
ਬਿਲਕੁਲ ਜੀ ਬਿਲਕੁਲ ਅੰਬੇਡਕਰ ਸਾਹਿਬ। ਨਹੀਂ, ਜਗਰਾਉਂ ਪੁਲਿਸ ਵਰਗੀ ਪੁਲਿਸ ਬਣਨਾ ਹੀ ਮੁਸ਼ਕਲ ਹੈ ਜੀ। ਜਿੰਨਾ ਕਿ ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਹੋਰ ਕੋਈ ਉਪਰਾਲਾ ਕਰ ਹੀ ਨਹੀਂ ਸਕਦਾ ਜੀ। ਜਿੰਨੀ ਕੁ ਪੰਜਾਬ ਪੁਲਿਸ ਨਾਲ ਸਾਡੀ ਵਧੀਆ ਸਹਿਚਾਰ ਆ ਸਾਡਾ, ਬਹੁਤ ਵਧੀਆ ਜੀ। ਜਿੰਨੇ ਕੁ ਉਪਰਾਲੇ ਕਰ ਲਿਆ, ਵਧੀਆ ਕਰ ਰਿਹਾ ਪੰਜਾਬ ਪੁਲਿਸ।
ਇੱਕ ਇੱਕ ਮੋਟਰਸਾਈਕਲ ਸਵਾਰ ਨੂੰ ਹੋਰ ਰੋਕਿਆ ਗਿਆ ਵਾ, ਮੂੰਹ ਵੀ ਬੰਨਿਆ ਗਿਆ। ਸਾਡੇ ਨਾਲ ਏਐਸਆਈ ਨਿਰਭੈ ਸਿੰਘ ਨੇ। ਨਿਰਭੈ ਸਿੰਘ ਜੀ, ਕੀ ਕਹੋਗੇ ਵੀ ਮੂੰਹ ਬੰਨ ਕੇ ਵੀ ਚਲਾਨ ਹੁਣ ਤਾਂ ਸਰਕਾਰ ਨੇ ਕਰਤਾ?
ਹਾਂਜੀ, ਮੂੰਹ ਬੰਨੇ ਦੇ ਚਲਾਨ ਵੀ ਆ, ਬਾਕੀ ਮੂੰਹ ਬੰਨ ਕੇ ਵਾਰਦਾਤਾਂ ਬਹੁਤ ਕਰਦੇ ਆ। ਇਹ ਲੋਕਾਂ ਨੂੰ ਅਵੇਅਰ ਕਰਦੇ ਆ ਅਸੀਂ ਵੀ ਮੂੰਹ ਬੰਨ ਕੇ ਵਹੀਕਲ ਨਾ ਚਲਾਓ।
ਹੂੰ
ਮੂੰਹ ਨਾ ਬੰਨਿਆ ਹੋਵੇ ਤਾਂ ਬੰਦੇ ਦੀ ਪਹਿਚਾਣ ਹੋ ਜਾਂਦੀ ਆ। ਜਦੋਂ ਮੂੰਹ ਬੰਨਿਆ ਪਹਿਚਾਣ ਨਹੀਂ ਹੋ ਸਕਦੀ। ਅਸੀਂ ਲੋਕਾਂ ਨੂੰ ਸਮਝਾ ਰਹੇ ਆ, ਨਾਲ ਫੁੱਲ ਦੇ ਰਹੇ ਆ, ਨਾਲ ਇੰਚਾਰਜ ਸਾਹਿਬ ਲੱਡੂ ਦੇ ਰਹੇ ਆ। ਸੀਨੀਅਰ ਅਫਸਰਾਂ ਦਾ ਸਾਡਿਆਂ ਦਾ ਹੁਕਮ ਆ ਵੀ ਲੋਕਾਂ ਨੂੰ ਅਵੇਅਰ ਕਰੋ ਜੀ, ਅਵੇਅਰ ਕਰ ਰਹੇ ਆ ਲੋਕਾਂ ਨੂੰ।
ਸੋ punjab ਪੁਲਿਸ, ਜਗਰਾਉਂ ਪੁਲਿਸ ਦਾ ਜਿਹੜਾ ਲੋਕਾਂ ਨੂੰ ਅਵੇਅਰ ਕਰਨ ਦਾ ਨਵੇਂ ਸਾਲ ਦੇ ਉੱਤੇ ਤਰੀਕਾ ਜੇ ਤੁਹਾਨੂੰ ਪਸੰਦ ਲੱਗਾ ਤਾਂ ਕਮੈਂਟ ਕਰਕੇ ਜਰੂਰ ਦੱਸ ਦਿਓ। ਧੰਨਵਾਦ।